ਇਹ ਦਿਹਾੜਾ ਬੜੇ ਅਦਬ, ਸਤਿਕਾਰ, ਸਨਮਾਨ ਦੇ ਨਾਲ ਮਨਾਇਆ ਜਾਂਦਾ ਹੈ। ਸਰਬੱਤ ਗੁਰ ਸੰਗਤਾਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਅੱਜ ਦੇ ਦਿਨ ਅਨੰਦਪੁਰ ਦੀ ਧਰਤੀ ਦੇ ਉੱਤੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਦੀ ਸਾਜਨਾ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸੋ ਅੱਜ ਦਾ ਦਿਨ ਜਿੱਥੇ ਦੁਨੀਆ ਭਰ ਦੇ ਵਿੱਚ ਖਾਲਸਾ ਦਾ ਸਾਜਨਾ ਦਿਵਸ ਵਜੋਂ ਮਨਾਇਆ ਜਾਂਦਾ, ਉੱਥੇ ਪੁਰਾਤਨ ਸਮਿਆਂ ਤੋਂ ਇਸ ਦਿਹਾੜੇ ਦੀ ਬੜੀ ਮਹਾਨਤਾ ਹੈ। ਸੋ ਇਹ ਦਿਹਾੜਾ ਇਸ ਕਰਕੇ ਵੀ ਮਹੱਤਵਪੂਰਨ ਹੈ ਕਿ ਵਿਸਾਖੀ ਦਾ ਮਤਲਬ ਹੈ ਨਵੀਂ ਫਸਲ ਦਾ ਆਉਣਾ, ਨਵੇਂ ਭੰਡਾਰਾਂ ਦਾ ਭਰਨਾ, ਸਾਲ ਭਰ ਦਾ ਰਿਜ਼ਕ ਘਰਾਂ ਦੇ ਵਿੱਚ ਆਉਣਾ, ਜਿਹਨੂੰ ਇਸ ਦਿਹਾੜੇ ਨੂੰ ਹਰ ਪਾਣੀ ਦੇ ਉੱਤੇ, ਹਰ ਨਦੀ ਦਰਿਆ ਦੇ ਉੱਤੇ ਜਿੱਥੇ ਵੀ ਪਾਣੀ ਵਹਿੰਦਾ, ਗੁਰਸੰਗਤਾਂ ਇਸ਼ਨਾਨ ਕਰਦੀਆਂ ਤੇ ਗੁਰੂ ਮਹਾਰਾਜ ਦਾ ਅਦਬ, ਸਤਿਕਾਰ, ਸਨਮਾਨ ਕਰਦੀਆਂ। ਇਸ ਦਿਹਾੜੇ ਨੂੰ ਬੜੇ ਅਦਬ, ਸਤਿਕਾਰ, ਸਨਮਾਨ ਦੇ ਨਾਲ ਮਨਾਇਆ ਜਾਂਦਾ ਹੈ। ਸੋ ਗੁਰੂ ਪਿਆਰਿਓ, ਆਪ ਵਡਭਾਗੇ ਹੋ ਜੋ ਗੁਰੂ ਚਰਨਾਂ ਦੇ ਵਿੱਚ ਆ ਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਹੋ। ਵੈਸੇ ਤਾਂ ਹਰ ਦਿਨ ਹਰ ਗੁਰਸਿੱਖ ਵਾਸਤੇ ਨਵਾਂ ਹੁੰਦਾ, ਨਵਾਂ ਦਿਨ ਹੈ, ਨਵਾਂ ਸੂਰਜ ਹੈ, ਨਵੀਂ ਪ੍ਰਭਾਤ ਹੈ, ਨਵੀਆਂ ਕਿਰਨਾਂ, ਨਵਾਂ ਉਜਾਲਾ। ਇਹ ਸਾਡੇ ਜੀਵਨ ਦੇ ਵਿੱਚ ਰੋਸ਼ਨੀ ਭਰਨ ਵਾਲਾ, ਖੁਸ਼ੀਆਂ ਭਰਨ ਵਾਲਾ, ਆਨੰਦ ਦੇਣ ਵਾਲਾ। ਸੋ ਵਿਸਾਖ ਦਾ ਮਹੀਨਾ ਬੜਾ ਰੁਝੇਵਿਆਂ ਦਾ ਮਹੀਨਾ ਹੁੰਦਾ। ਹਰ ਇੱਕ ਨੂੰ ਆਪਣੀ ਫਸਲ ਦੀ ਕਾਹਲੀ ਹੁੰਦੀ ਕਿ ਮੈਂ ਆਪਣੀ ਫਸਲ ਸੰਭਾਲਾਂ, ਵੇਚਾਂ, ਵਟਾਂ ਤੇ ਆਪਣੇ ਘਰ ਨੂੰ ਅੱਗੇ ਤੋਰਾਂ। ਪਰ ਇਸ ਰੁਝੇਵਿਆਂ ਦੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਸੰਦੇਸ਼ ਦਿੰਦੇ ਆ ਬਾਣੀ ਰਾਹੀਂ, ਉਹ ਵੀ ਆਪਾਂ ਸਰਵਣ ਕਰਨਾ, ਕਿਉਂਕਿ 12 ਮਹੀਨੇ ਆ, 12 ਰਾਸ਼ੀਆਂ, ਸੂਰਜ ਇੱਕ ਰਾਸ਼ੀ ਤੋਂ ਦੂਸਰੀ ਰਾਸ਼ੀ ਵਿੱਚ ਪ੍ਰਵੇਸ਼ ਹੁੰਦਾ, ਉਹਨੂੰ ਸੰਗਰਾਂਦ ਦਾ ਦਿਹਾੜਾ ਕਹਿੰਦੇ ਆ। ਸੋ ਗੁਰੂ ਪਿਆਰਿਓ, ਹਰ ਸੰਗਰਾਂਦ ਤੇ ਆਪਾਂ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਗੁਰੂ ਦੀ ਰੱਬੀ ਬਾਣੀ ਦਾ ਉਪਦੇਸ਼ ਸੰਦੇਸ਼ ਸਰਵਣ ਕਰਦੇ ਹਾਂ ਕਿ ਗੁਰੂ ਮਹਾਰਾਜ ਸਾਨੂੰ ਇਹ ਜਿਹੜੇ ਮਹੀਨੇ ਆ, ਇਹ ਦਿਨ ਹੈ, ਇਹ ਰੁੱਤਾਂ, ਇਹ ਦਿਹਾੜੇ ਕਿਸ ਤਰ੍ਹਾਂ ਗੁਰੂ ਚਰਨਾਂ ਦੇ ਨਾਲ ਜੁੜ ਕੇ ਇਹਨਾਂ ਨੂੰ ਸਫਲ ਕੀਤਾ ਜਾ ਸਕਦਾ, ਉਹ ਰਸਤਾ ਆਪਾਂ ਨੂੰ ਗੁਰੂ ਮਹਾਰਾਜ ਦੱਸਦੇ ਆ। ਸੋ ਮਾਝ ਰਾਗ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਰੱਬੀ ਬਾਣੀ ਉਚਾਰਨ ਕਰਦੇ ਆ। ਵਿਸਾਖ ਮਹੀਨੇ ਦੇ ਪਰਥਾਏ ਸਤਿਗੁਰ ਕੀ ਉਪਦੇਸ਼ ਦੇ ਰਹੇ ਆ, ਆਓ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੀਏ ਤੇ ਉਸ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ।
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਗਰੀਬ ਨਵਾਜ ਜੀਓ। ਵੈਸਾਖ ਧੀਰਜ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ।
ਵੈਸਾਖ ਧੀਰੰ ਕਿਉ ਵਾਢੀਐ, ਜਿਨਾ ਪ੍ਰੇਮ ਵਿਸੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਸੋ ਇਹ ਮਹੀਨਾ ਵਾਢੀਆਂ ਦਾ ਮਹੀਨਾ, ਕਣਕਾਂ ਦੀਆਂ ਵਾਢੀਆਂ, ਹੋਰ ਸਰੋਂ ਦੀਆਂ ਵਾਢੀਆਂ, ਛੋਲਿਆਂ ਦੀਆਂ ਵਾਢੀਆਂ, ਸਾਰੀ ਜਿਹੜੀ ਹਾੜ੍ਹੀ ਦੀ ਫਸਲ ਆ, ਸਾਰੀ ਦੀ ਕਟਾਈ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਇੰਨਾ ਰੁਝੇਵਾਂ ਹੁੰਦਾ ਕਿ ਕੋਈ ਬੰਦਾ ਵਿਹਲਾ ਨਹੀਂ ਮਿਲਦਾ। ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤਿੱਕਰ ਇੱਕੋ ਹੀ ਸਾਰਿਆਂ ਦੀ ਰੱਟ ਹੁੰਦੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਫਸਲ ਜਿਹੜੀ ਹੈ ਉਹ ਘਰ ਆਵੇ। ਹੁਣ ਤਾਂ ਸਾਧਨ ਬਹੁਤ ਬਣ ਗਏ ਆ। ਸਵੇਰ ਨੂੰ ਮਸ਼ੀਨ ਖੇਤ ਵਿੱਚ ਆਉਂਦੀ ਆ ਤੇ ਦੁਪਹਿਰ ਤੱਕ, ਸ਼ਾਮ ਤੱਕ ਫਸਲ ਜਿਹੜੀ ਆ ਉਹ ਮੰਡੀ ਵਿੱਚ ਪਹੁੰਚ ਜਾਂਦੀ ਹੈ। ਪਿਛਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ। ਹੱਥਾਂ ਦੇ ਨਾਲ ਮਹੀਨੇ ਭਰ ਜਿਹੜੇ ਸੀਗੇ, ਡੇਢ ਡੇਢ ਮਹੀਨਾ ਕਟਾਈ ਨੂੰ ਲੱਗ ਜਾਂਦਾ ਸੀ। ਫਿਰ ਫਲਿਆਂ ਦੇ ਨਾਲ, ਬਲਦਾਂ ਦੇ ਨਾਲ ਕਣਕ ਨੂੰ ਜਿਹੜਾ ਗਾਹੁੰਦੇ ਸੀ। ਉਸ ਤੋਂ ਮਗਰੋਂ ਹੌਲੀ ਹੌਲੀ ਮਸ਼ੀਨਾਂ ਆਈਆਂ, ਡਰਮੀ ਮਸ਼ੀਨ ਆਈ, ਫਰਾਟਾ ਆਇਆ, ਕਈ ਕੁਛ ਤਕਨੀਕ ਵਧੀ ਤੇ ਹੁਣ ਇਹ ਮਹੀਨਾ ਜਿਹੜਾ ਹੈ, ਜਿਹੜੀ ਉਹ ਤੇਜ਼ੀ ਹੈ, ਹੈ ਤਾਂ ਉਸੇ ਤਰ੍ਹਾਂ ਹੀ ਕਿ ਛੇਤੀ ਤੋਂ ਛੇਤੀ ਮੀਂਹ ਕਣੀ ਨਾ ਆ ਜਾਵੇ, ਘਰੇ ਲਿਆਈਏ ਫਸਲ। ਪਰ ਇਹਦੇ ਵਿੱਚ ਜਿਹੜੀ ਤੇਜ਼ੀ ਹੋਈ ਹੈ ਮਸ਼ੀਨਰੀਕਰਨ ਦੇ ਨਾਲ, ਉਹ ਜਿਹੜੇ ਰੁਝੇਵੇਂ ਪਿੱਛੇ ਹੁੰਦੇ ਸੀ, ਉਹਦੇ ਨਾਲ ਬਹੁਤ ਵੱਡਾ ਫਰਕ ਪੈ ਗਿਆ। ਪਰ ਇਹ ਬਾਣੀ ਉਸ ਵੇਲੇ ਦੀ ਹੈ ਜਦੋਂ ਇਹ ਸਾਰੀਆਂ ਤਕਨੀਕਾਂ ਨਹੀਂ ਸੀ ਆਈਆਂ। ਹੱਥਾਂ ਦੇ ਨਾਲ ਕਣਕ ਵੱਢਦੇ ਸੀ, ਪਸ਼ੂਆਂ ਦੇ ਨਾਲ ਗਾਹੁੰਦੇ ਸੀ। ਹਵਾ ਆਈ ਤੋਂ ਛਾਜਲੀ ਲਾ ਕੇ ਉਹਦੇ ਵਿੱਚ ਦਾਣੇ ਵੱਖ ਕਰਦੇ ਸੀ, ਤੂੜੀ ਵੱਖ ਕਰਦੇ ਸੀ, ਫਿਰ ਜਾ ਕੇ ਕਿਤੇ ਘਰਾਂ ਦੇ ਵਿੱਚ ਕਣਕ ਪਹੁੰਚਦੀ ਸੀ। ਸੋ ਇਹ ਰੁਝੇਵਿਆਂ ਦੇ ਮਹੀਨਾ, ਵਾਢੀਆਂ ਦਾ ਮਹੀਨਾ, ਇਸ ਮਹੀਨੇ ਦੇ ਵਿੱਚ ਹਰ ਇਨਸਾਨ ਜਿਹੜਾ ਹੈ ਉਹ ਆਪਣੇ ਕਿੱਤੇ ਲੱਗ ਜਾਂਦਾ। ਹਰ ਇੱਕ ਚਾਹੁੰਦਾ ਕਿ ਮੈਂ ਕੰਮ ਕਰ ਲਵਾਂ। ਪਰ ਪਾਤਸ਼ਾਹ ਕਹਿੰਦੇ ਕਿ ਕੱਲਾ ਇਹ ਦੁਨੀਆ ਦੇ ਵਿੱਚ ਜਿਹੜਾ ਕੰਮ ਕਰਨਾ ਹੈ, ਇਹੀ ਕੰਮ ਨਹੀਂ ਕਿ ਅਸੀਂ ਭੋਜਨ ਪਾਣੀ ਦਾ ਇੰਤਜ਼ਾਮ ਕਰਨਾ, ਇਹੀ ਸਾਡਾ ਕੰਮ ਆ। ਪਾਤਸ਼ਾਹ ਕਹਿੰਦੇ ਅਸਲ ਕੰਮ ਜਿਹੜਾ ਹੈ ਉਹ ਪਰਮੇਸ਼ਰ ਦਾ ਸਿਮਰਨ ਆ, ਪਰਮੇਸ਼ਰ ਦੀ ਯਾਦ ਆ, ਪਰਮੇਸ਼ਰ ਦੇ ਨਾਲ ਪਿਆਰ ਆ, ਪਰਮੇਸ਼ਰ ਪ੍ਰਤੀ ਸਰਧਾ ਹੈ। ਸੋ ਜੇਕਰ ਰੁਝੇਵਿਆਂ ਦੇ ਵਿੱਚ ਆ ਕੇ ਕਹਿੰਦੇ ਅਸੀਂ ਮਾਲਕ ਨੂੰ ਦੀ ਯਾਦ ਨੂੰ ਭੁਲਾ ਦਿੰਦੇ ਆ, ਮਾਲਕ ਨੂੰ ਭੁੱਲ ਜਾਂਦੇ ਆ, ਤੇ ਇਹ ਘਾਟੇ ਵਾਲਾ ਸੌਦਾ ਹੈ। ਕਿਉਂਕਿ ਬਸ ਸਿਆਣੇ ਕਹਿੰਦੇ ਆ, ਦੁੱਖ ਮੈਂ ਸਿਮਰਨ ਸਭ ਕਰੇ, ਸੁਖ ਮੈਂ ਕਰੇ ਨਾ ਕੋਏ।
ਸੁਖ ਮੈਂ ਸਿਮਰਨ ਜੋ ਕਰੇ, ਦੁਖ ਕਾਹੂ ਕੋ ਹੋਏ। ਅਸੀਂ ਰੱਬ ਨੂੰ ਉਦੋਂ ਚੇਤੇ ਕਰਦੇ ਹਾਂ ਜਦੋਂ ਲੋੜ ਹੁੰਦੀ ਹੈ। ਜਦੋਂ ਸਾਡੇ ਤੇ ਕੋਈ ਸੰਕਟ ਪੈ ਜਾਂਦਾ, ਬਿਮਾਰੀ ਆ ਜਾਂਦੀ ਹੈ, ਕੋਈ ਦੁੱਖ ਦਿਸਦਾ, ਤੇ ਸਾਡਾ ਰੱਬ ਨੂੰ ਚੇਤੇ ਕਰਨ ਦਾ ਤਰੀਕਾ ਹੀ ਬਦਲ ਜਾਂਦਾ। ਤੇ ਜਦੋਂ ਉਹ ਦੁੱਖ ਮੁਸੀਬਤ ਲੰਘ ਜਾਂਦੀ ਹੈ, ਅਸੀਂ ਫਿਰ ਉਸ ਪ੍ਰਭੂ ਪਰਮੇਸ਼ਰ ਨੂੰ ਭੁਲਾ ਦਿੰਦੇ ਹਾਂ। ਪਰ ਪਾਤਸ਼ਾਹ ਕਹਿੰਦੇ ਆ ਕਿ ਇਹ ਵਾਢੀਆਂ ਦਾ ਮਹੀਨਾ ਹੈ, ਰੁਝੇਵਿਆਂ ਦਾ ਮਹੀਨਾ ਹੈ, ਬਹੁਤ ਕੰਮ ਦਾ ਮਹੀਨਾ, ਪਰ ਅਸਲ ਮਕਸਦ ਜਿਹੜਾ ਹੈ, ਜੇ ਅਸੀਂ ਉਹ ਤੋਂ ਭੁੱਲ ਗਏ, ਫਿਰ ਸਾਡਾ ਇਹ ਵਾਢੀਆਂ, ਇਹ ਸਾਡੇ ਕੰਮਕਾਰ ਜਿਹੜੇ ਹੈਗੇ ਆ, ਉਹ ਸਾਡੇ ਨਾਲ ਨਿਭਣ ਵਾਲੇ ਨਹੀਂ। ਤੇ ਜਿਹੜੇ ਪਰਮੇਸ਼ਰ ਨੂੰ ਭੁਲਾ ਕੇ, ਜਿਹੜੇ ਮਾਲਕ ਨੂੰ ਭੁੱਲ ਕੇ, ਮਾਇਆ ਪਿੱਛੇ ਲੱਗ ਕੇ ਜੋ ਮਾਇਆ ਦੇ ਵਹਿਣ ਵਿੱਚ ਵਹਿ ਜਾਂਦੇ ਆ, ਉਹਨਾਂ ਬਾਰੇ ਪਾਤਸ਼ਾਹ ਫਰਮਾਨ ਕਰ ਰਹੇ ਕਿ ਉਹਨਾਂ ਨੂੰ ਧੀਰਜ ਕਿੱਥੇ ਆਊਗਾ, ਉਹਨਾਂ ਦਾ ਧੀਰਜ ਕੌਣ ਧਰਾਊਗਾ? ਜਿਨ੍ਹਾਂ ਨੇ ਰੱਬ ਨੂੰ ਭੁਲਾ ਕੇ ਸੰਸਾਰ ਦੇ ਨਾਲ ਰਿਸ਼ਤਾ ਜੋੜ ਲਿਆ, ਸੰਸਾਰ ਨੂੰ ਹੀ ਸਭ ਕੁਝ ਮੰਨ ਲਿਆ, ਜਿਹੜੇ ਸੰਸਾਰ ਦੇ ਵਹਿਣ ਵਿੱਚ ਵਹਿ ਗਏ, ਉਹਨਾਂ ਨੂੰ ਧੀਰਜ ਕੌਣ ਦਊਗਾ? ਵਿਸਾਖ ਧੀਰਨ ਕੋ ਵਾਢੀਆ, ਜਿਨ੍ਹਾਂ ਪ੍ਰੇਮ ਵਿਸੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਵੇ ਹਰੀ ਸੱਜਣ ਪਰਮੇਸ਼ਰ ਨੂੰ ਭੁਲਾ ਕੇ ਮਾਇਆ ਦੀ ਦੌੜ ਦੇ ਵਿੱਚ, ਮਾਇਆ ਦੀ ਵਹਿਣ ਦੇ ਵਿੱਚ ਵਹਿ ਗਏ, ਦੱਸੋ ਉਹਨਾਂ ਨੂੰ ਕਦੋਂ ਜਾ ਕੇ ਧਰਵਾਸ ਮਿਲੂਗਾ? ਜਿਹੜੇ ਆਪਣਾ ਮਾਲਕ ਛੱਡ ਕੇ, ਖਸਮ ਛੱਡ ਕੇ ਮਾਇਆ ਦੇ ਪਿੱਛੇ ਦੌੜ ਗਏ, ਦੱਸੋ ਉਹਨਾਂ ਨੂੰ ਟਿਕਾਣਾ ਕਿੱਥੇ ਮਿਲੂਗਾ? ਉਹਨਾਂ ਨੂੰ ਸ਼ਾਂਤੀ ਕਿਵੇਂ ਆਊਗੀ? ਇਹ ਮਾਇਆ ਪਦਾਰਥ ਇਹ ਸੁੱਖ ਨਹੀਂ ਦੇ ਸਕਦੇ, ਇਨਸਾਨ ਨੂੰ ਸੁਖੀ ਨਹੀਂ ਕਰ ਸਕਦੇ। ਪਰ ਜਿਨ੍ਹਾਂ ਨੇ ਹਰੀ ਨੂੰ ਵਿਸਾਰ ਦਿੱਤਾ, ਜਿਨ੍ਹਾਂ ਨੂੰ ਮਾਇਆ ਦੀ ਖਿੱਚ ਪੈ ਗਈ, ਜਿਹੜੇ ਮਾਇਆ ਮਾਇਆ ਕਰਨ ਲੱਗ ਪਏ, ਮਾਲਕ ਨੂੰ ਭੁਲਾ ਕੇ, ਉਹਨਾਂ ਦਾ ਟਿਕਾਣਾ ਕਿੱਥੇ ਹੋਊਗਾ? ਉਹਨਾਂ ਨੂੰ ਸੁੱਖ ਕਿਵੇਂ ਮਿਲੂਗਾ? ਉਹਨਾਂ ਨੂੰ ਜੀਵਨ ਦਾ ਉਹ ਲਾਹਾ ਕਿਵੇਂ ਲੈਣਗੇ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਮਾਇਆ ਦੀ ਖਿੱਚ ਹੈ, ਪਰਮੇਸ਼ਰ ਦੀ ਖਿੱਚ, ਜਿਨ੍ਹਾਂ ਨੇ ਮਾਲਕ ਨੂੰ ਵਿਸਾਰ ਦਿੱਤਾ, ਜੋ ਪਾਤਸ਼ਾਹ ਫਰਮਾਨ ਕਰ ਰਿਹਾ ਹੈ।
ਪੁੱਤਰ ਕਲੱਤਰ ਨਾ ਸੰਗ ਧਨਾ, ਹਰਿ ਅਵਿਨਾਸੀ ਉਹ। ਪਲਚ ਪਲਚ ਸਗਲੀ ਮੁਈ, ਝੂਠੈ ਧੰਦੇ ਮੋਹ।
ਇਹ ਜੋ ਕੁਝ ਵੀ ਅਸੀਂ ਸੰਸਾਰ ਦੇ ਵਿੱਚ ਕਰਦੇ ਹਾਂ, ਜਾਂ ਕੰਮ ਧੰਦੇ ਕਰਦੇ ਹਾਂ, ਪਦਾਰਥ ਇਕੱਠੇ ਕਰਦੇ ਹਾਂ, ਮਾਇਆ ਇਕੱਠੀ ਕਰਦੇ ਹਾਂ, ਸੰਸਾਰ ਦੇ ਵਿੱਚ ਜੁੜਦੇ ਹਾਂ, ਕਾਹਦੇ ਵਾਸਤੇ? ਕਿ ਇਹ ਮਾਇਆ ਇਕੱਠੀ ਕਰ ਲਈਏ, ਪਦਾਰਥ ਇਕੱਠੇ ਕਰ ਲਈਏ, ਪੁੱਤਰਾਂ ਧੀਆਂ ਦੇ ਕੰਮ ਆਉਣਗੇ। ਉਹਨਾਂ ਵਾਸਤੇ ਅਸੀਂ, ਆਪਣੇ ਵਾਸਤੇ ਜਿਹਨੂੰ ਪੁੱਛੋ ਵੀ ਤੁਸੀਂ ਇੰਨੇ ਖਪਦੇ ਕਿਉਂ? ਕਹਿੰਦੇ ਨਿਆਣੇ ਵਾਸਤੇ ਖਪਦੇ ਆ, ਆਪਦੇ ਵਾਸਤੇ ਕੋਈ ਨਹੀਂ। ਜੋ ਅਸੀਂ ਆਪਣੇ ਵਾਸਤੇ ਕਰਨਾ, ਉਹ ਤਾਂ ਅਸੀਂ ਕਰ ਨਹੀਂ ਰਹੇ। ਅਸੀਂ ਨਿਆਣਿਆਂ ਦਾ ਨਾਂ ਲਾ ਕੇ ਆਪਣਾ ਟਾਈਮ, ਆਪਣਾ ਸਮਾਂ ਖਰਾਬ ਕਰ ਰਹੇ ਹਾਂ। ਤੇ ਪਾਤਸ਼ਾਹ ਕਹਿੰਦੇ ਆ ਕਿ ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋਈ, ਜਦੋਂ ਇਸ ਦੁਨੀਆ ਤੇ ਗਏ, ਜਿਨ੍ਹਾਂ ਦੀ ਖਾਤਰ ਅਸੀਂ ਮਾਲਕ ਨੂੰ ਵਿਸਾਰਿਆ, ਪਰਮੇਸ਼ਰ ਨੂੰ ਵਿਸਾਰਿਆ, ਕੀ ਉਹ ਸਾਥ ਦੇਣਗੇ ਤੁਹਾਡਾ? ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਬਿਨਾਸੀ ਉਹ। ਕਹਿੰਦੇ ਨਾ ਪੁੱਤਰਾਂ ਧੀਆਂ ਨੇ, ਰਿਸ਼ਤੇਦਾਰ ਸੰਬੰਧੀਆਂ ਨੇ, ਮਾਇਆ ਨੇ, ਧਨ ਨੇ, ਇਸਤਰੀ ਨੇ, ਕਹਿੰਦੇ ਕਿਸੇ ਨੇ ਸਾਥ ਨਹੀਂ ਦੇਣਾ। ਇਹ ਸਾਰਾ ਕੁਝ ਇੱਥੇ ਆਣ ਕੇ ਹੀ ਮਿਲਿਆ ਤੇ ਇੱਥੇ ਹੀ ਛੱਡ ਕੇ ਇੱਕ ਦਿਨ ਚਲੇ ਜਾਣਾ। ਕਹਿੰਦੇ ਇਹ ਤਾਂ ਕੋਈ ਸਾਥ ਦੇਣ ਵਾਲਾ ਨਹੀਂ। ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਬਿਨਾਸੀ ਉਹ, ਪਲਟ ਪਲਟ ਸਗਲੀ ਮੂਈ, ਝੂਠੇ ਧੰਦੇ ਮੋਹ। ਕਹਿੰਦੇ ਇਹ ਜਿਹੜੇ ਧੰਦੇ ਆ ਸੰਸਾਰੀ, ਕਣਕ ਦੀ ਵਾਢੀ, ਇਹ ਤਾਂ ਹਰ ਸਾਲ ਆਉਂਦੀ ਹੈ ਤੇ ਪਤਾ ਨਹੀਂ ਇਸ ਦੁਨੀਆ ਦੇ ਉੱਤੇ ਕਿੰਨੇ ਕੁ ਵਾਢੀਆਂ ਕਰਨ ਵਾਲੇ, ਕਿੰਨੇ ਕੁ ਕਮਾਈਆਂ ਕਰਨ ਵਾਲੇ ਇਸ ਦੁਨੀਆ ਦੇ ਵਿੱਚੋਂ ਝੂਠੇ ਧੰਦਿਆਂ ਦੇ ਵਿੱਚ ਫਸ ਕੇ, ਝੂਠੇ ਮੋਹ ਦੇ ਵਿੱਚ ਫਸ ਕੇ, ਕਹਿੰਦੇ ਪਲਟ ਪਲਟ ਸਗਲੀ ਮੂਈ, ਕਹਿੰਦੇ ਖੱਪ ਖੱਪ ਕੇ ਪਤਾ ਨਹੀਂ ਕਿੰਨੀ ਕੁ ਦੁਨੀਆ ਇਸ ਦੁਨੀਆ ਤੋਂ ਜਾ ਚੁੱਕੀ ਹੈ। ਉਹ ਅਬਿਨਾਸੀ ਪੁਰਖ ਜਿਹੜਾ ਸਦਾ ਸੰਗੀ ਹੈ, ਜਿਹੜੇ ਸਦਾ ਰਹਿਣਾ, ਅਸੀਂ ਉਹਨੂੰ ਛੱਡ ਦਿੱਤਾ, ਪਦਾਰਥਾਂ ਨੂੰ ਜੱਫਾ ਮਾਰ ਲਿਆ। ਅਸੀਂ ਉਹਨੂੰ ਛੱਡ ਦਿੱਤਾ, ਮਾਇਆ ਪਿੱਛੇ ਦੌੜ ਗਏ। ਕਹਿੰਦੇ ਇਸ ਮਾਇਆ ਪਿੱਛੇ ਤਾਂ ਪਤਾ ਨਹੀਂ ਕਿੰਨਾ ਕੁ ਸੰਸਾਰ ਦੌੜ ਦੌੜ ਕੇ, ਖੱਪ ਖੱਪ ਕੇ ਮਰ ਚੁੱਕਾ। ਪਲਟ ਪਲਟ ਸਗਲੀ ਮੂਈ, ਝੂਠੇ ਧੰਦੇ ਮੋਹ। ਝੂਠੇ ਧੰਦਿਆਂ ਦੇ ਵਿੱਚ ਇਹ ਸੰਸਾਰ ਜਿਹੜਾ ਹੈਗਾ ਜਾ ਚੁੱਕਾ। ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹਿ।
ਕਹਿੰਦੇ ਭਾਈ ਜਦੋਂ ਦੁਨੀਆ ਤੋਂ, ਸੰਸਾਰ ਤੋਂ ਗਏ, ਕਿਉਂਕਿ ਜਿਸ ਦਿਨ ਆਏ ਆ ਉਸ ਦਿਨ ਵੀ ਸਾਨੂੰ ਵਾਹਿਗੁਰੂ ਨੇ ਮਨੁੱਖਾ ਸਰੀਰ ਦਿੱਤਾ ਤੇ ਸਵਾਸਾਂ ਦੀ ਪੂੰਜੀ ਦਿੱਤੀ ਹੈ। ਤੇ ਜਿੱਦਣ ਇਸ ਦੁਨੀਆ ਤੋਂ ਜਾਣਾ, ਸਵਾਸ ਖਤਮ ਹੋ ਜਾਣੇ ਆ, ਜਿਹੜਾ ਸਰੀਰ ਲੈ ਕੇ ਆਏ ਸੀ ਉਹ ਨਾਲ ਨਹੀਂ ਜਾਣਾ। ਜੋ ਤਨ ਉਪਜਿਆ ਸੰਗ, ਸੋ ਭੀ ਸੰਗ ਨਾ ਹੋਆ। ਜਿਹੜਾ ਲੈ ਕੇ ਆਏ ਸੀ ਸਰੀਰ, ਉਹ ਵੀ ਨਾਲ ਨਹੀਂ ਜਾਣਾ। ਤੇ ਜਾਣਾ ਕੀ ਆ? ਪਰਮੇਸ਼ਰ ਦਾ ਨਾਮ। ਉਹਨੂੰ ਅਸੀਂ ਵਿਸਾਰ ਦਿੱਤਾ। ਕਾਹਦੇ, ਕਿਸ ਲਈ ਵਿਸਾਰ ਦਿੱਤਾ? ਝੂਠੇ ਧੰਦੇ ਮੋਹ। ਝੂਠੇ ਧੰਦਿਆਂ ਦੇ ਵਿੱਚ ਆਣ ਕੇ, ਮੋਹ ਦੇ ਵਿੱਚ ਫਸ ਕੇ ਅਸੀਂ ਮਾਲਕ ਦੇ ਨਾਮ ਨੂੰ ਵਿਸਾਰ ਦਿੱਤਾ। ਤੇ ਜਿਨ੍ਹਾਂ ਖਾਤਰ ਅਸੀਂ ਵਿਸਾਰਿਆ, ਉਹ ਕੋਈ ਨਾਲ ਜਾਣ ਵਾਲਾ ਨਹੀਂ। ਉਹ ਸਾਡੇ ਦਰਗਾਹ ਦੇ ਵਿੱਚ ਕੋਈ ਸਾਡੀ ਸਹਾਇਤਾ ਕਰਨ ਵਾਲਾ ਨਹੀਂ। ਉਹ ਇੱਥੇ ਰਹਿ ਗਏ, ਰਹਿ ਜਾਣੇ ਆ, ਪਰ ਲੇਖਾ ਸਾਨੂੰ ਆਪ ਨੂੰ ਦੇਣਾ ਪੈਣਾ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ, ਤਲਬਾ ਪੌਸਨ ਆਕੀਆ, ਬਾਕੀ ਜੇ ਨਾ ਰਹੀ। ਕਹਿੰਦੇ ਉਹਨਾਂ ਨੂੰ ਵਾਹਿਗੁਰੂ ਤਲਬ ਕਰ ਲੈਂਦਾ ਜਿਨ੍ਹਾਂ ਦਾ ਬਕਾਇਆ ਬਚ ਜਾਂਦਾ। ਸੋ ਪਾਤਸ਼ਾਹ ਇੱਥੇ ਫਰਮਾਨ ਕਰ ਰਿਹਾ, ਭਾਈ ਜਿਹੜੇ ਧੰਦਿਆਂ ਨੂੰ ਲੈ ਕੇ ਤੂੰ ਲੱਗਾ, ਇਹ ਧੰਦੇ ਤੇਰੇ ਨਾਲ ਨਹੀਂ ਲੱਗਣ ਜਾਣੇ, ਤੇ ਜਿਹੜੀ ਚੀਜ਼ ਤੇਰੇ ਨਾਲ ਜਾਣੀ ਹੈ ਉਹਨੂੰ ਤੂੰ ਇਕੱਠਾ ਨਹੀਂ ਕਰ ਰਿਹਾ। ਤੇ ਕਹਿੰਦੇ ਇਹ ਸਮਾਨ ਤਾਂ ਰਾਹ ਵਿੱਚ ਹੀ ਖੋਹੇ ਜਾਣੇ ਆ। ਇੱਕ ਸਰ ਕੇ ਨਾਮ ਬਿਨ ਅੱਗੇ ਲਹੀਏ ਖੋਏ। ਰਾਹ ਦੇ ਵਿੱਚ ਵੀ ਜੋ ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੇ ਜਾਈ। ਜਦੋਂ ਕਹਿੰਦੇ ਇਸ ਦੁਨੀਆ ਤੋਂ ਜਾਂਦਾ, ਜਿਹੜੇ ਇਹਦੇ ਪੁੰਨ ਦਾਨ ਹੁੰਦੇ ਆ, ਰਾਹ ਦੇ ਵਿੱਚ ਹੀ ਇਹ ਲੁੱਟ ਲੈਂਦੇ ਆ, ਉਹ ਸਿਰੇ ਤੀਕਰ ਪਹੁੰਚਣ ਨਹੀਂ ਦਿੰਦੇ। ਸਿਰੇ ਤੀਕਰ ਪਹੁੰਚਣ ਵਾਲੀ ਚੀਜ਼ ਪਰਮੇਸ਼ਰ ਦਾ ਨਾਮ ਆ। ਤੇ ਉਹ ਕਹਿੰਦੇ, ਪਾਤਸ਼ਾਹ ਕਹਿੰਦੇ, ਉਹਨੂੰ ਤੂੰ ਵਿਸਾਰ ਦਿੱਤਾ, ਉਹਨੂੰ ਭੁਲਾ ਕੇ ਮਾਇਆ ਪਿੱਛੇ ਲੱਗ ਕੇ ਜੋ ਇਹ ਸਵਾਸ ਤੇਰੇ ਆ ਮਨੁੱਖਾ ਜਨਮ ਦੇ, ਅਨਮੋਲ ਜਨਮ ਦੇ, ਇਹਨੂੰ ਖਰਾਬ ਕਰੀ ਜਾਣਾ, ਤੇ ਨਾਲ ਤੇਰੇ ਨਿਭਣ ਵਾਲਾ ਇਹਨਾਂ ਦੇ ਵਿੱਚੋਂ ਕੁਝ ਵੀ ਨਹੀਂ। ਕਿਉਂ ਪਾਤਸ਼ਾਹ ਫਰਮਾਨ ਕਰ ਰਹੇ ਹਨ?
ਇਕ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਦੈ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ।
ਕਹਿੰਦੇ ਇੱਕ ਨਾਮ ਤੋਂ ਬਿਨਾਂ ਤੇ ਨਾਲ ਨਹੀਂ ਜਾਣਾ, ਤੇ ਉਹਨੂੰ ਤੇ ਵਿਸਾਰ ਦਿੱਤਾ। ਦਏ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਇ। ਵਿਗੁਚਣਾ ਭਾਵ ਗਵਾਉਣਾ ਹੀ ਗਵਾਉਣਾ। ਜੇ ਇੱਕ ਨਾਮ ਨੂੰ ਵਿਸਾਰ ਦਿੱਤਾ ਤੇ ਫਿਰ ਤੁਸੀਂ ਜਿੰਨਾ ਮਰਜ਼ੀ ਕਹੀ ਜਾਓ ਕਿ ਅਸੀਂ ਇੰਨੀ ਕਮਾਈ ਕਰਦੇ ਆ, ਇੰਨੇ ਵਜੇ ਉੱਠਦੇ ਆ, ਆਹ ਕਰਦੇ ਆ, ਉਹ ਕਰਦੇ ਆ, ਆਹ ਇਕੱਠਾ ਕਰ ਲਿਆ, ਉਹ ਕਰ ਲਿਆ, ਆਹ ਬਣਾ ਲਿਆ, ਉਹ ਬਣਾ ਲਿਆ, ਕਹਿੰਦੇ ਉਹ ਸਾਰਾ ਬੇਅਰਥ ਹੈ, ਉਹਦਾ ਕੋਈ ਅਰਥ ਨਹੀਂ। ਦੈ ਵਿਸਾਰ ਬਗੁੱਝਣਾ ਪ੍ਰਭ ਬਿਨ ਅਵਰ ਨ ਕੋਇ। ਰੱਬ ਨੂੰ ਭੁਲਾ ਕੇ ਜੇ ਕੁਛ ਅਸੀਂ ਕਰ ਰਹੇ ਹਾਂ ਤੇ ਸਮਝ ਲਓ ਗਵਾਉਣ ਤੋਂ ਬਿਨਾਂ ਕੁਛ ਨਹੀਂ, ਬਗੁੱਝਣਾ ਹੀ ਬਗੁੱਝਣਾ, ਗਵਾਉਣਾ ਹੀ ਗਵਾਉਣਾ। ਸੋ ਪਰਮੇਸ਼ਰ ਦਾ ਨਾਮ ਆ ਜਿਹੜੀ ਕਮਾਉਣ ਵਾਲੀ ਚੀਜ਼ ਆ। ਜਦੋਂ ਅਸੀਂ ਉਹ ਕਮਾਈ ਛੱਡ ਦਿੰਦੇ ਆ, ਫਿਰ ਦੂਸਰੀ ਕਮਾਈ ਦਰਗਾਹ ਦੇ ਵਿੱਚ ਨਾਲ ਨਹੀਂ ਨਿਭਣੀ। ਉਹ ਪਾਤਸ਼ਾਹ ਫਰਮਾ ਰਹੇ ਹਨ।
ਪ੍ਰੀਤਮ ਚਰਨੀ ਜੋ ਲਗੈ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾ ਲਗੈ, ਜਾਂ ਸੰਤ ਭੇਟੇ ਹਰਿ ਸੋਏ।
ਪ੍ਰੀਤਮ ਚਰਨੀ ਜੋ ਲੱਗੈ, ਤਿਨ ਕੀ ਨਿਰਮਲ ਸੋਏ। ਕਹਿੰਦੇ ਜਿਹੜੇ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਆ, ਪਰਮੇਸ਼ਰ ਦੀ ਬੰਦਗੀ ਕਰਦੇ ਆ, ਨਾਮ ਜਪਦੇ ਆ, ਉਹਨਾਂ ਦੀ ਸੋਭਾ ਨਿਰਮਲ ਹੋ ਜਾਂਦੀ ਆ, ਉਹ ਮੈਲ ਤੋਂ ਰਹਿਤ ਹੋ ਜਾਂਦੇ ਆ। ਉਹਨਾਂ ਦੀ ਸੰਸਾਰ ਸੋਭਾ ਕਰਦਾ। ਕਿਹਨਾਂ ਦੀ ਸੋਭਾ ਕਰਦਾ? ਜਿਹੜੇ ਪ੍ਰੀਤਮ ਦੇ ਚਰਨੀ ਲੱਗੇ ਆ, ਪਿਆਰੇ ਦੇ ਚਰਨੀ ਲੱਗੇ ਆ, ਸਤਿਗੁਰ ਦੇ ਚਰਨੀ ਲੱਗੇ ਆ, ਉਹਨਾਂ ਦੀ ਸੋਭਾ ਸੰਸਾਰ ਦੇ ਵਿੱਚ ਹੁੰਦੀ ਹੈ। ਪ੍ਰੀਤਮ ਚਰਨੀ ਜੋ ਲਗੇ ਤਾ ਕੀ ਨਿਰਮਲ ਸੋਏ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬੇਨਤੀ ਕਰਕੇ ਸਾਨੂੰ ਰਸਤਾ ਦੱਸਦੇ ਆ ਕਿ ਅਸੀਂ ਕਿਸ ਤਰ੍ਹਾਂ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਸਕਦੇ ਹਾਂ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੈ। ਹੇ ਵਾਹਿਗੁਰੂ, ਤੁਹਾਡੇ ਮਿਲਣ ਦੇ ਨਾਲ ਹੀ ਸਾਡੇ ਜੀਵਨ ਦੀ ਪ੍ਰਾਪਤੀ ਹੈ। ਜੇ ਪਰਮੇਸ਼ਰ ਨੂੰ ਪਾ ਲਿਆ ਤੇ ਸਮਝ ਲਓ ਜੀਵਨ ਦਾ ਅਸਲ ਮਕਸਦ ਪੂਰਾ ਕਰ ਲਿਆ। ਤੇ ਜੇ ਅਸੀਂ ਉਸ ਮਾਲਕ ਨੂੰ ਨਹੀਂ ਪਾਇਆ, ਉਸ ਪਿਆਰੇ ਦੇ ਪਿਆਰ ਤੋਂ ਵਾਂਝੇ ਆ, ਉਸ ਵਾਹਿਗੁਰੂ ਦੀ ਯਾਦ ਤੋਂ ਵਾਂਝੇ ਆ, ਤੇ ਸਮਝ ਲਓ ਸਾਡੇ ਪੱਲੇ ਹੈ ਕੁਛ ਨਹੀਂ। ਦੁਨੀਆ ਨੂੰ ਦਿਖਾਉਣ ਵਾਲੇ ਤਾਂ ਬਹੁਤ ਕੁਛ ਅਸੀਂ ਕਹਿ ਸਕਦੇ ਹਾਂ, ਪਰ ਰੱਬ ਨੂੰ ਦਿਖਾਉਣ ਵਾਸਤੇ, ਉਹਦੀ ਦਰਗਾਹ ਦੇ ਵਿੱਚ ਉਹਦੇ ਸਾਹਮਣੇ ਹੋਣ ਵਾਸਤੇ ਸਾਡੇ ਕੋਲ ਕੁਛ ਨਹੀਂ, ਕਿਉਂਕਿ ਸਮਾਂ ਤਾਂ ਅਸੀਂ ਪਦਾਰਥਾਂ ਮਗਰ ਲੱਗ ਕੇ ਗਵਾ ਲਿਆ। ਇਹ ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ, ਪਾਤਸ਼ਾਹ ਤੁਸੀਂ ਕਿਰਪਾ ਕਰੋ, ਤੁਹਾਡੀ ਪ੍ਰਾਪਤੀ ਦੇ ਨਾਲ ਹੀ ਸਾਡਾ ਜੀਵਨ ਸਫਲ ਹੋ ਸਕਦਾ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਪਾਤਸ਼ਾਹ ਕਹਿੰਦੇ ਵਿਸਾਖ ਦਾ ਮਹੀਨਾ ਤਾਂ ਸੁਹਾਵਾ ਹੈ, ਤਾਂ ਸੁਖ ਦੇਣ ਵਾਲਾ ਹੈ, ਤਾਂ ਸ਼ਾਂਤੀ ਦੇਣ ਵਾਲਾ ਹੈ, ਤਾਂ ਆਨੰਦ ਦੇਣ ਵਾਲਾ ਹੈ, ਜਾਂ ਸੰਤ ਭੇਟੇ ਹਰ ਸੋਏ। ਰੱਬ ਦੇ ਪਿਆਰਿਆਂ ਦੇ, ਸੰਤਾਂ ਦੇ, ਗੁਰਮੁਖਾਂ ਦੇ ਦਰਸ਼ਨ ਹੋਣ ਤੇ ਉੱਥੇ ਹਰੀ ਦੀ ਸ਼ੋਭਾ ਹੋਏ। ਮਹਾਂਪੁਰਸ਼ਾਂ ਦੇ, ਰੱਬ ਦੇ ਪਿਆਰੇ, ਰੱਬ ਦੇ ਰੰਗ ਵਿੱਚ ਰੰਗੇ ਹੋਇਆਂ ਦੇ ਰਸਨਾ ਤੋਂ ਹਰੀ ਦੀ ਸ਼ੋਭਾ, ਪਰਮੇਸ਼ਰ ਦੀ ਉਸਤਤੀ ਪ੍ਰਾਪਤ ਹੋਵੇ ਤਾਂ ਵਿਸਾਖ ਦਾ ਮਹੀਨਾ ਜਿਹੜਾ ਹੈ ਉਹ ਸੁਖ ਦੇਣ ਵਾਲਾ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੈ ਹਰ ਸੋਏ। ਵਿਸਾਖ ਦੇ ਮਹੀਨੇ ਦੇ ਵਿੱਚ ਗੁਰਮੁਖਾਂ ਤੋਂ, ਰੱਬ ਦੇ ਪਿਆਰਿਆਂ ਤੋਂ, ਸੰਤਾਂ ਤੋਂ ਰੱਬ ਦਾ ਜਸ, ਰੱਬ ਦੀ ਕੀਰਤੀ, ਰੱਬ ਦੀ ਉਸਤਤੀ ਜਿਹੜੀ ਹੈ ਉਹ ਰਸਨਾ ਤੋਂ, ਉਹਨਾਂ ਦੀ ਰਸਨਾ ਤੋਂ ਸਰਵਣ ਕਰਨ ਨੂੰ ਮਿਲੇ। ਸਾਡਾ ਵਿਸਾਖ ਦਾ ਮਹੀਨਾ ਹੈ ਉਹ ਸਫਲ ਹੋ ਸਕਦਾ। ਸੋ ਗੁਰੂ ਪਿਆਰਿਓ, ਅੱਜ ਵਿਸਾਖ ਦਾ ਮਹੀਨਾ ਚੜ੍ਹਿਆ, ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਸਰਬੱਤ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜਿਹਨੇ ਕਦਮ ਚੱਲ ਕੇ ਆਏ, ਸਤਿਗੁਰੂ ਸਾਹਿਬ ਦੀ ਹਾਜ਼ਰੀ, ਦਿਲੀ ਪਿਆਰ, ਸਰਧਾ ਸਤਿਕਾਰ, ਸੇਵਾ ਭਾਵਨਾ ਦਰ ਤੇ ਪ੍ਰਵਾਨ ਕਰਨ। ਆਓ ਰਸਨਾ ਪਵਿੱਤਰ ਕਰੀਏ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਕਰ ਕਿਰਪਾ ਹਰ ਨਾਮ ਦਵਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਾਰ ਸੁਖ ਹਰ ਨਾਮ ਵਡਾਇਓ, ਆਏ, ਸਰਬ ਸੁਖ ਹਰ ਨਾਮ ਵਡਾਏ।
ਸਰਬ ਸੁਖ ਹਰਿ ਨਾਮ ਵਡਾਈ, ਸਰਬ ਸੁਖ ਹਰਿ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਜਨਾ ਮਿਲ ਹਰਿ ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਜਨਾ ਮਿਲ
ਹਰ ਜਸ ਗਾਇਓ।